ਵਾਹਿਗੁਰੂ ਜੀ ਕੀ ਫਤਿਹ।
ਪਹਿਲੇ ਮੈਂ ਕਟਿੰਗ 'ਚ ਸੀ, ਪਹਿਲੇ ਮੈਂ ਵੀ ਗੇਮ ਕਰਦਾ ਸੀ, ਬਾਡੀ ਬਿਲਡਿੰਗ ਕਰਦਾ, ਮੈਂ ਵੀ ਇੰਟਰਨੈਸ਼ਨਲ ਪਲੇਅਰ ਸੀ।
ਹੂੰ ਹੂੰ
ਸਾਨੂੰ ਨਹੀਂ ਪਤਾ ਕਿੱਦਾਂ ਮਨ 'ਚ ਮਿਹਰ ਪਾਈ ਗੁਰੂ ਗੋਬਿੰਦ ਸਿੰਘ ਜੀ ਨੇ ਪਾਈ, ਇਹ ਬਾਣਾ ਸਜਾਉਣ ਲੱਗ ਗਿਆ ਜੀ।
ਕਿਆ ਬਾਤ ਹੈ,
ਬੀਬੀਐਫ ਐਸੋਸੀਏਸ਼ਨ ਹੈ, ਉਹਨਾਂ ਨੇ ਇਹਦੀ ਵੀਡੀਓ ਦੇਖ ਕੇ ਬੱਚੇ ਨੂੰ ਸਿਲੈਕਟ ਕੀਤਾ ਯੂਰਪ ਵਾਸਤੇ।
ਕਿਆ ਬਾਤ ਹੈ।
ਗੁੜਤੀ ਮਿਲੀ ਮੇਰੀ ਮਾਤਾ ਜੀ ਤੋਂ ਮਿਲੀ। ਉਹਨਾਂ ਨੇ ਮੈਨੂੰ ਇਹ ਇਹ ਚੀਜ਼ਾਂ ਸਿਖਾਈਆਂ। ਉਹ ਉਹਨਾਂ ਨੇ ਇੱਕ ਟਾਈਮ ਤੇ ਸੁਪਨਾ ਲਿੱਤਾ ਸੀਗਾ ਕਿ ਜਦ ਤੁਹਾਡੇ ਬੱਚੇ ਹੋਣਗੇ ਨਾ, ਉਹਨਾਂ ਨੂੰ ਮੈਂ ਬਾਂਹ ਫੜ ਕੇ ਨਾ ਚੋਲਾ ਪਵਾ ਕੇ ਹਰਿਮੰਦਰ ਸਾਹਿਬ ਲੈ ਕੇ ਜਾਇਆ ਕਰਨਾ। ਜਿਸ ਤਰ੍ਹਾਂ ਹੀ ਕੋਈ ਫੋਟੋ ਆਏਗੀ ਨਾ ਗੁਰੂ ਗੋਬਿੰਦ ਸਿੰਘ ਜੀ, ਸਾਡੇ ਤਿੰਨਾਂ ਦੇ ਮੱਥੇ ਤੇ ਲੱਗ ਜਾਣਾ ਫੋਨ ਕਿ ਮੱਥਾ ਟੇਕੋ, ਮੱਥਾ ਟੇਕੋ। ਟੀਵੀ ਤੇ ਕਦੀ ਸਾਡੇ ਚੈਨਲ ਤੇ ਕਦੀ ਵੀ ਕੋਈ ਘਰ ਆ ਜਾਏਗਾ ਨਾ, ਕਿਸੇ ਨੂੰ ਤੁਸੀਂ ਪੁੱਛ ਸਕਦੇ ਹੋ, ਸਾਡੇ ਘਰ ਟੀਵੀ ਤੇ ਕੋਈ ਕਾਰਟੂਨਸ ਨਹੀਂ ਲੱਗਦੇ।
ਅਵਚਲ ਨਗਰ ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ ਰਾਮ। ਇਸ ਵਕਤ ਅਵਚਲ ਨਗਰ ਨੰਦੇੜ ਸ਼੍ਰੀ ਹਜੂਰ ਸਾਹਿਬ ਦੀ ਧਰਤੀ ਤੇ ਮੌਜੂਦ ਆ, ਤਾਂ ਇੱਥੇ ਗੱਤਕੇ ਦੇ ਜੋਹਰ ਹੋਏ, ਜਿਸ ਦੇ ਵਿੱਚ ਇੱਕ ਨਿੱਕਾ ਜਿਹਾ ਭਚੰਗੀ ਫਤਿਹ ਸਿੰਘ ਚਾਰ ਸਾਲਾ ਗੱਤਕੇ ਦੇ ਜੋਹਰ ਟਿਕਾਉਂਦਾ ਨਜ਼ਰ ਆਇਆ। ਦੱਸ ਦਈਏ ਕਿ ਖਾਸ ਇਹ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਇਸ ਜਗ੍ਹਾ ਤੇ ਹਾਜ਼ਰੀ ਭਰਨ ਪਹੁੰਚੇ ਸਨ। ਅੱਜ ਅਠੱਤਰਵੀਂ ਬਰਸੀ ਬਾਬਾ ਨਿਧਾਨ ਸਿੰਘ ਜੀ ਹੋਣਾ ਦੀ ਹੈਗੀ ਸੀ, ਉੱਥੇ ਇਹ ਅੰਮ੍ਰਿਤਸਰ ਦੇ ਪਰਿਵਾਰ ਨੇ ਹਾਜ਼ਰੀ ਭਰੀ ਆ। ਆਪਾਂ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਸਭ ਤੋਂ ਪਹਿਲਾਂ ਅਹ, ਬੜਾ ਵਧੀਆ ਲੱਗਾ ਜਦੋਂ ਤੁਸੀਂ ਦੱਸ ਰਹੇ ਸੀ ਕਿ ਤੁਸੀਂ ਬੱਚੇ ਤੋਂ ਸਿੱਖ ਕੇ ਆਪਣੇ ਗੁਰਸਿੱਖੀ ਜੀਵਨ ਵੱਲ ਮੁੜੇ ਹੋ, ਸੋ ਉਸ ਬਾਰੇ ਦੱਸੋ ਥੋੜਾ ਜਿਹਾ।
ਹਾਂਜੀ, ਤੇ ਜੀ ਪਹਿਲੇ ਮੈਂ ਕਟਿੰਗ 'ਚ ਸੀ, ਪਹਿਲੇ ਮੈਂ ਵੀ ਗੇਮ ਕਰਦਾ ਸੀ, ਬਾਡੀ ਬਿਲਡਿੰਗ ਕਰਦਾ, ਮੈਂ ਵੀ ਇੰਟਰਨੈਸ਼ਨਲ ਪਲੇਅਰ ਸੀ।
ਹੂੰ ਹੂੰ
ਔਰ ਮੈਂ ਵੀ ਸੋਚਿਆ ਸੀ ਕਿ ਆਪਣਾ ਕਿ ਮੇਰਾ ਜਿਹੜੀ ਵੀ ਮਹਾਰਾਜ ਕਿਰਪਾ ਦਾਤ ਝੋਲੀ ਪਾਉਣਗੇ, ਉਹਨੂੰ ਮੈਂ ਚੰਗਾ ਸਪੋਰਟਸਮੈਨ ਬਣਾਵਾਂਗਾ।
ਹੂੰ ਹੂੰ
ਤੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਕੇ ਆਪਾਂ ਜਦੋਂ ਆਏ ਹਜ਼ੂਰ ਸਾਹਿਬ ਆਏ, ਇੱਥੋਂ ਦਾਤ ਮੰਗੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆ ਫਤਿਹ ਸਿੰਘ ਜੀ ਸਾਡੀ ਝੋਲੀ ਪਾ ਦਿੱਤਾ।
ਵਾਹਿਗੁਰੂ ਵਾਹਿਗੁਰੂ।
ਇਹ ਛੋਟੀ ਉਮਰ ਤੋਂ ਵਿੱਚ ਹੀ ਇਹਨੇ ਟੀਵੀ ਤੇ ਵੀ ਸਮਾਗਮਾਂ ਦੇ ਵਿੱਚ ਵੀ ਗੱਤਕੇ ਦੇ ਜੌਹਰ ਦੇਖਣੇ ਸਿੰਘਾਂ ਦੇ ਨਾਲ।
ਹੂੰ
ਸਾਨੂੰ ਨਹੀਂ ਪਤਾ ਕਿੱਦਾਂ ਮਨ 'ਚ ਮਿਹਰ ਪਾਈ ਗੁਰੂ ਗੋਬਿੰਦ ਸਿੰਘ ਜੀ ਨੇ ਪਾਈ, ਇਹ ਬਾਣਾ ਸਜਾਉਣ ਲੱਗ ਗਿਆ ਜੀ।
ਕਿਆ ਬਾਤ ਹੈ।
ਤੇ ਇਹਨੇ ਇਹ ਸੋਟੀ ਸ਼ਸਤਰ ਛੋਟੇ ਛੋਟੇ ਇਹਨੇ ਘੁਮਾਉਣੇ ਸ਼ੁਰੂ ਕਰਤੇ, ਪਰ ਸਾਨੂੰ ਨਹੀਂ ਸਮਝ ਸੀ ਕਿ ਇਹ ਕੀ ਕਰ ਰਿਹਾ।
ਹੂੰ
ਪਰ ਜਦੋਂ ਇਹਦੀ ਥੋੜੀ ਜਿਹੀ ਇਹ ਘੁਮਾਉਣਾ ਇਹਨੇ ਚੰਗਾ ਸਿੱਖਿਆ ਤੇ ਅਸੀਂ ਪਹਿਲੀ ਵਾਰੀ ਬਾਬਾ ਦੀਪ ਸਿੰਘ ਜੀ ਦਿਹਾੜੇ ਅੰਮ੍ਰਿਤਸਰ ਦੇ ਵਿੱਚ ਸਮਾਗਮ ਦੇ ਵਿੱਚ ਇਹਨੇ ਨਗਰ ਕੀਰਤਨ ਦੇ ਵਿੱਚ ਇਹਨੇ ਗੱਤਕਾ ਕੀਤਾ ਜੀ ਪਹਿਲੇ।
ਹੂੰ ਅੱਛਾ।
ਫਿਰ ਇਹਦੀ ਵੀਡੀਓ ਥੋੜੀ ਜਿਹੀ ਵਾਇਰਲ ਹੋਈ ਤੇ ਫਿਰ W F B B F association ਹੈ, ਉਹਨਾਂ ਨੇ ਇਹਦੀ ਵੀਡੀਓ ਦੇਖ ਕੇ ਬੱਚੇ ਨੂੰ ਸਿਲੈਕਟ ਕੀਤਾ ਯੂਰਪ ਵਾਸਤੇ।
ਹੂੰ ਕਿਆ ਬਾਤ ਹੈ।
ਉੱਥੇ ਫਿਟ ਕਿਡ ਚੈਂਪੀਅਨਸ਼ਿਪ ਬੱਚਿਆਂ ਦੀ ਹੁੰਦੀ ਹੈ ਜੀ। ਉੱਥੇ ਫਿਰ ਫਤਿਹ ਸਿੰਘ ਨੂੰ ਅਸੀਂ ਯੂਰਪ ਲੈ ਕੇ ਗਏ ਜੀ। ਉੱਥੇ ਇਹਨੇ ਸਿੱਖੀ ਦਾ, ਬਾਣੇ ਦਾ ਸਿੱਖ ਪੰਥ ਦਾ, ਖਾਲਸਾ ਪੰਥ ਦਾ ਨਾਮ ਉੱਚਾ ਕਰਕੇ ਪਹਿਲਾ ਸਥਾਨ ਪ੍ਰਾਪਤ ਕੀਤਾ ਜੀ।
ਮੈਨੂੰ ਲੱਗਦਾ ਇਹ ਪਹਿਲਾ ਸਿੰਘ ਹੋਏਗਾ ਚਾਰ ਸਾਲ ਦਾ ਭੁਜੰਗੀ ਸਿੰਘ ਜਿਹੜਾ ਯੂਰਪ ਦੀ ਧਰਤੀ ਤੇ ਖੇਡ ਕੇ ਆਇਆ।
ਹਾਂਜੀ, ਇਹ ਹੁਣ ਚਾਰ ਸਾਲ ਦਾ ਜੀ, ਉਦੋਂ ਸਾਢੇ ਤਿੰਨ ਸਾਲ ਦਾ ਸੀ।
ਵਾਹਿਗੁਰੂ ਵਾਹਿਗੁਰੂ, ਕੀ ਬਾਤ।
ਤੇ ਉਦੋਂ ਆ ਯੂਰਪ 'ਚ ਖੇਲ ਕੇ ਆਇਆ, ਉੱਥੋਂ ਫਸਟ ਪਹਿਲਾ ਪ੍ਰਾਪਤ ਕੀਤਾ ਇਹਨੇ।
ਹੂੰ
ਹੁਣ ਫਿਰ ਬਾਅਦ ਚ ਸਿੰਗਾਪੁਰ ਵੀ ਕਰਕੇ ਆਇਆ ਜੀ ਆ।
ਕੀ ਬਾਤ।
ਉਸ ਤੋਂ ਬਾਅਦ ਸਿੱਖ ਅਚੀਵਰ ਅਵਾਰਡ ਬੰਬੇ ਹੁੰਦਾ ਪੀਟੀਸੀ, ਉੱਥੇ ਇਹਨੂੰ ਸਿੱਖ ਅਚੀਵਰ ਅਵਾਰਡ ਦਾ ਅਵਾਰਡ ਮਿਲਿਆ।
ਹੂੰ
ਹੁਣ ਇਹਦਾ ਨੈਸ਼ਨਲ ਬੁੱਕ ਆਫ ਰਿਕਾਰਡ 'ਚ ਵੀ ਨਾਮ ਹੈ ਜੀ।
ਕੀ ਬਾਤ ਹੈ।
ਤੇ ਹੁਣ ਥੋੜੇ ਦਿਨ ਹੋਏ ਆ, ਅਕਾਲ ਤਖਤ ਸਾਹਿਬ ਜਥੇਦਾਰ ਕੁਲਦੀਪ ਸਿੰਘ ਰਗਾਜੀ ਨੇ ਵੀ ਇਹਨੂੰ ਵਿਸ਼ੇਸ਼ ਸਨਮਾਨ ਕੀਤਾ ਜੀ।
ਹੂੰ ਬਿਲਕੁਲ ਬਿਲਕੁਲ। ਫਤਿਹ ਸਿੰਘ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਹਾਲਾਂਕਿ ਉਮਰ ਛੋਟੀ ਹੈ, ਇੰਨੀਆਂ ਗੱਲਾਂ ਤਾਂ ਨਹੀਂ ਹੋਣਗੀਆਂ। ਫਤਿਹ ਸਿੰਘ ਇੱਥੇ ਆਓ, ਆਪਾਂ ਗੱਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੁਲਾ ਦਿਓ, ਫਤਿਹ ਬੁਲਾ ਦਿਓ।
ਖਾਲਸਾ
ਵਾਹਿਗੁਰੂ ਜੀ ਕੀ ਫਤਿਹ। ਮੂਲ ਮੰਤਰ ਆਂਦਾ ਨਾ, ਮੂਲ ਮੰਤਰ ਸੁਣਾ ਦਿਓ ਚਲੋ।
ਏਕ ਓੰਕਾਰ ਸਤਿਨਾਮ ਕਰਤਾ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਆਦਿ ਸੱਚ ਨਾਨਕ ਹੋਸੀ।
ਕਰਤਾ ਪੁਰਖ ਕੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਫਤਿਹ, ਯੂਰਪ ਗਏ ਸੀ ਖੇਡਣ, ਗੱਤਕਾ ਖੇਡਣ ਗਏ ਸੀ? ਕੀ ਕੀ ਖੇਡਦੇ ਹੋ, ਕੀ ਕੀ ਆਉਂਦਾ ਗੱਤਕੇ 'ਚ? ਕਿਰਪਾਨ ਘੁਮਾਉਣੀ ਆਉਂਦੀ ਹੈ?
ਹਾਂ।
ਹੈ ਕੌਣ ਕੌਣ ਸਿਖਾਉਂਦਾ ਹੁੰਦਾ ਗੱਤਕਾ ਘਰ ਦੇ ਵਿੱਚ?
ਗੋਬਿੰਦ ਸਿੰਘ ਜੀ।
ਅੱਛਾ, ਤੁਹਾਡੇ ਕੋਚ ਸਿਖਾਉਂਦੇ ਨੇ।
ਗੋਬਿੰਦ ਸਿੰਘ ਜੀ।
ਅੱਛਾ, ਗੁਰੂ ਗੋਬਿੰਦ ਸਿੰਘ ਜੀ, ਕੀ ਬਾਤ ਹੈ। ਮਾਤਾ ਜੀ ਨਾਲ ਗੱਲਬਾਤ ਕਰਦੇ ਆ ਖਾਸ, ਕਿਉਂਕਿ ਜਦੋਂ ਬੱਚੇ ਦਾ ਜੀਵਨ ਡਿਪੈਂਡ ਕਰਦਾ ਹੈ ਤਾਂ ਉਹ ਅਕਸਰ ਮਾਤਾ ਤੇ ਕਰਦਾ ਹੈ, ਕਿਉਂਕਿ ਘਰੋਂ ਬਾਪ ਤਾਂ ਜ਼ਰੂਰ ਇੱਕ ਰੋਟੀ ਕਮਾਉਣ ਲਈ, ਆਪਣੀ ਮਿਹਨਤ ਕਰਨ ਲਈ ਜਾਂਦੇ ਨੇ, ਪਰ ਖਾਸ ਜਿਹੜੀ ਮਿਹਨਤ ਹੈ ਉਹ ਮਾਤਾ ਜੀ ਤੇ ਹੁੰਦੀ ਆ। ਮਾਤਾ ਜੀ ਨਾਲ ਗੱਲਬਾਤ ਕਰਦੇ ਆ। ਭੈਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣੇ, ਪਹਿਲਾਂ ਤੇ ਬਹੁਤ ਬਹੁਤ ਤੁਹਾਨੂੰ ਮੁਬਾਰਕਬਾਦ ਹੈ ਕਿ ਤੁਸੀਂ ਇਸ ਸਮੇਂ ਦੇ ਵਿੱਚ, ਇਸ ਯੁੱਗ ਦੇ ਵਿੱਚ ਆਪਣੇ ਬੱਚੇ ਨੂੰ ਇਸ ਪਾਸੇ ਰੱਖਿਆ ਜੀ ਤੁਸੀਂ।
ਮੁਬਾਰਕਬਾਦ ਤੁਹਾਨੂੰ ਵੀ ਜੀ, ਸਾਰੇ ਸਿੱਖ ਪੰਥ ਨੂੰ ਵੀ ਤੇ ਗੁਰੂ ਗੁਰੂ ਪਿਤਾ ਜੀ ਨੂੰ ਵੀ, ਜਿਨ੍ਹਾਂ ਨੇ ਸਾਨੂੰ ਇਹੋ ਜਿਹੀ ਦਾਤ ਦਿੱਤੀ, ਉਹਨਾਂ ਦਾ ਬਹੁਤ ਸ਼ੁਕਰਾਨਾ ਹੈ। ਜੋ ਸਿੱਖਿਆ ਸਾਨੂੰ ਸਾਡੇ ਮਾਪੇ ਤੋਂ ਮਿਲੀ ਹੈ ਨਾ, ਅਸੀਂ ਉਹੀ ਸਿੱਖਿਆ ਅੱਗੇ ਕੈਰੀ ਫਾਰਵਰਡ ਹੀ ਕੀਤੀ ਹੈ। ਪਹਿਲਾਂ ਪਿਓ ਮਾਂ, ਮੈਨੂੰ ਜੋ ਗੁੜਤੀ ਮਿਲੀ ਮੇਰੀ ਮਾਤਾ ਜੀ ਤੋਂ ਮਿਲੀ, ਉਹਨਾਂ ਨੇ ਮੈਨੂੰ ਇਹ ਇਹ ਚੀਜ਼ਾਂ ਸਿਖਾਈਆਂ। ਉਹ ਉਹਨਾਂ ਨੇ ਇੱਕ ਟਾਈਮ ਤੇ ਸੁਪਨਾ ਲਿੱਤਾ ਸੀਗਾ ਕਿ ਜਦ ਤੁਹਾਡੇ ਬੱਚੇ ਹੋਣਗੇ ਨਾ, ਉਹਨਾਂ ਨੂੰ ਮੈਂ ਬਾਂਹ ਫੜ ਕੇ ਨਾ ਚੋਲਾ ਪਵਾ ਕੇ ਹਰਮੰਦਰ ਸਾਹਿਬ ਲੈ ਕੇ ਜਾਇਆ ਕਰਨਾ। ਤੇ ਅੱਜ ਉਹ ਚੀਜ਼ਾਂ ਮਾਂ ਦੀਆਂ ਕਹੀਆਂ ਹੋਈਆਂ ਸੱਚੀ ਵੀ ਹੋਈਆਂ ਨੇ। ਕਹਿ ਲਓ ਦਿਲੋਂ ਕੋਈ ਚੀਜ਼ ਵਾਹਿਗੁਰੂ ਤੋਂ ਮੰਗੋ ਤੇ ਮਹਾਰਾਜ ਦਾਤ ਦਿੰਦੇ ਵੀ ਹੈ।
ਹੂੰ ਬਿਲਕੁਲ।
ਤੇ ਇਹਦੇ 'ਚ ਕੁਝ ਗਲਤ ਮੰਗਿਆ ਨਹੀਂ ਸੀ ਗਿਆ। ਤੇ ਉਹਨਾਂ ਨੇ ਪਿਤਾ ਪਿਤਾ ਜੀ ਨੇ ਨਾਂ ਹੀ ਫਤਿਹ ਸਿੰਘ ਦੇਤਾ। ਗੁਰੂ ਪਾਤਸ਼ਾਹ ਜੀ ਨੇ ਸਾਨੂੰ ਬੁੱਧੀ ਦਿੱਤੀ, ਉਹੋ ਜਿਹਾ ਨਾਮ ਹੋ ਗਿਆ। ਹੁਣ ਨਾਮ ਮਤਲਬ ਕਹਿ ਲਓ ਬਾਬਾ ਫਤਿਹ ਸਿੰਘ ਜੀ ਦੇ ਜੱਥੇ ਕੇ ਕਿਹਾ ਜਾਂਦਾ।
ਅੱਛਾ।
ਅੱਜ ਕੱਲ ਨਵਾਂ ਇਹਨਾਂ ਨੂੰ ਸ਼ੌਕ ਪੈਦਾ ਹੋਇਆ ਗੱਤਕੇ ਦੇ ਨਾਲ ਨਾਲ ਦਮਾਲੇ ਸਜਾਉਣ ਦਾ। ਤੇ ਹਰ ਵੈਸੇ ਤਾਂ ਇੱਕ ਸਾਲ ਤੋਂ ਕਰ ਹੀ ਰਿਹਾ ਸੀ ਪ੍ਰੈਕਟਿਸ, ਕਦੀ ਮੈਂ ਸੋਸ਼ਲ ਮੀਡੀਆ ਤੇ ਉਹ ਚੀਜ਼ ਪਾਈ ਨਹੀਂ। ਮੈਂ ਕੁਝ ਦੋ ਚਾਰ ਦਿਨ ਤੋਂ ਇਹਦੀਆਂ ਵੀਡੀਓਜ਼ ਪਾਈਆਂ ਨੇ, ਦੋ ਤਿੰਨ ਹੀ ਵੀਡੀਓਜ਼ ਪਾਈਆਂ ਨੇ, ਤੇ ਮਤਲਬ ਥੱਲੇ ਇੰਨੇ ਕੁ ਸੋਹਣੇ ਕਮੈਂਟ ਆਏ ਨੇ ਨਾ ਦਮਾਲੇ ਸਜਾਉਣ ਦੇ ਕਿ ਇੰਨੀ ਛੋਟੀ ਉਮਰ 'ਚ ਬੱਚਾ ਇੰਨਾ ਸੋਹਣਾ ਦਮਾਲਾ ਸਜਾ ਲੈਂਦਾ। ਖੁਦ ਦਾ ਕੁਝ ਨਹੀਂ ਹੈ।
ਇਹ ਹੁਣ ਦਮਾਲਾ ਆਪ ਸਜਾਇਆ ਨੇ?
ਇਹ ਵਾਲਾ ਤੇ ਪਿਤਾ ਜੀ ਨੇ ਸਜਾਇਆ ਕਿਉਂਕਿ ਸਟੇਜ ਤੇ ਪਰਫਾਰਮ ਕਰਨਾ ਹੈ। ਵੈਸੇ ਬਹੁਤ ਸੋਹਣਾ ਸਜਾਉਂਦੇ, ਇਹ ਟਾਈਟ ਥੋੜਾ ਸਜਾ ਦਿੰਦੇ ਨਾ। ਹਾਂਜੀ, ਦਸਤਾਰੇ ਖਾਲਸਾ 'ਚ ਵੀ ਇਹਨਾਂ ਨੂੰ ਪਿਆਰ ਮਿਲਿਆ ਵੈ, ਉੱਥੇ ਵੀ ਇਹ ਸਜਾ ਕੇ ਸਭ ਤੋਂ ਛੋਟੇ ਸੀਗੇ। ਹੁਣ ਜਿਹੜਾ ਨਾਮ ਇਹਨਾਂ ਨੇ ਮਹਾਰਾਜ ਨੇ ਸਾਨੂੰ ਬਖਸ਼ਿਆ ਵੈ, ਜਿੱਦਾਂ ਵਰਲਡ ਦਾ ਯੰਗੈਸਟ ਫਿਟਕਿਟ ਚੈਂਪੀਅਨ ਹੈ, ਮਤਲਬ ਗੱਤਕੇ ਦਾ ਸਿੱਖ ਮਾਰਸ਼ਲ ਆਰਟ ਨੂੰ ਪ੍ਰਮੋਟ ਕੀਤਾ ਵੈ, ਤੇ ਵਾਹਿਗੁਰੂ ਦੀ ਬੜੀ ਰਹਿਮਤ ਹੋਈ, ਬੜੀ ਰਹਿਮਤ ਹੋਈ।
ਅੱਛਾ ਭੈਣੇ, ਤੁਸੀਂ ਬਾਕੀ ਬੱਚਿਆਂ ਦਾ ਜੀਵਨ ਵੀ ਦੇਖਦੇ ਹੋਵੋਗੇ ਤੇ ਬਾਕੀ ਜੀ ਬੱਚਿਆਂ ਦੇ ਜੀਵਨ ਨਾਲੋਂ ਇਸ ਬੱਚੇ ਦਾ ਜੀਵਨ ਕੀ ਵੱਖਰਾ ਲੱਗਦਾ ਤੁਹਾਨੂੰ?
ਦੇਖੋ, ਬਾਕੀ ਬੱਚਿਆਂ ਵਾਂਗ ਹੀ ਪੜ੍ਹਾਈ ਕਰਦਾ, ਬਾਕੀ ਬੱਚਿਆਂ ਵਾਂਗ ਹੀ ਫੋਨ ਚਲਾਉਂਦਾ, ਪਰ ਐਸ ਕੰਪੇਅਰ ਟੂ ਜੇ ਦੇਖਿਆ ਜਾਏ ਫੋਨ 'ਚ ਮੈਕਸਿਮਮ ਚੀਜ਼ਾਂ ਦਮਾਲੇ ਸਜਾਉਣ ਦੀਆਂ ਦੇਖਣੀਆਂ ਨੇ ਵੀਡੀਓਜ਼, ਜਾਂ ਦੇਖਣੀਆਂ ਨੇ ਆਪਣੇ ਗੱਤਕੇ ਦੀਆਂ, ਤੇ ਜਾਂ ਗੁਰੂ ਜਿਸ ਤਰ੍ਹਾਂ ਹੀ ਕੋਈ ਫੋਟੋ ਆਏਗੀ ਨਾ ਗੁਰੂ ਗੋਬਿੰਦ ਸਿੰਘ ਜੀ, ਸਾਡੇ ਤਿੰਨਾਂ ਦੇ ਮੱਥੇ ਤੇ ਲੱਗ ਜਾਣਾ ਫੋਨ ਕਿ ਮੱਥਾ ਟੇਕੋ, ਮੱਥਾ ਟੇਕੋ। ਟੀਵੀ ਤੇ ਕਦੀ ਸਾਡੇ ਚੈਨਲ ਤੇ ਕਦੀ ਵੀ ਕੋਈ ਘਰ ਆ ਜਾਏਗਾ ਨਾ, ਕਿਸੇ ਨੂੰ ਤੁਸੀਂ ਪੁੱਛ ਸਕਦੇ ਹੋ, ਸਾਡੇ ਘਰ ਟੀਵੀ ਤੇ ਕੋਈ ਕਾਰਟੂਨਸ ਨਹੀਂ ਲੱਗਦੇ।
ਕੋਈ ਫੋਨ ਤੇ ਵੀ ਕਾਰਟੂਨ ਨਹੀਂ ਲੱਗਦਾ?
ਫੋਨ ਤੇ ਕੋਈ ਕਾਰਟੂਨ ਦਾ ਨਾਂ ਨਹੀਂ ਪਤਾ ਹੋਏਗਾ, ਕੋਈ ਕਾਰਟੂਨ ਦਾ ਨਾਮ ਨਹੀਂ ਪਤਾ ਹੋਏਗਾ ਬੱਚੇ ਨੂੰ। ਸਿਰਫ ਇੰਨਾ ਪਤਾ ਹੈ ਸਵੇਰ ਹੋ ਗਈ ਹੈ ਪਾਠ ਲਾ ਦੋ, ਸ਼ਾਮ ਹੋ ਗਈ ਹੈ ਹਜੂਰ ਸਾਹਿਬ ਰਹਿਰਾਸ ਸਾਹਿਬ ਲਾ ਦੋ। ਤੇ ਜਦ ਗੋਦੀ ਸੀ ਨਾ ਮੈਂ ਉਦੋਂ ਤੋਂ ਰਹਿਰਾਸ ਸਾਹਿਬ ਸੁਣਾ ਰਹੀ ਸੀ, ਤੇ ਜਦੋਂ ਇੱਥੇ ਦੀ ਅਰਦਾਸ 'ਚ ਬੋਲਿਆ ਨਾ ਬਾਬਾ ਫਤਿਹ ਸਿੰਘ ਜੀ ਤੋਂ ਥੋੜਾ ਉਹਨਾਂ ਨੂੰ ਤਾਂ ਹਾਂਜੀ, ਤੇ ਉਦੋਂ ਤੋਂ ਹੀ ਕਹਿ ਲਓ ਬਾਬਾ ਜੀ ਦੀ, ਬਾਬਾ ਫਤਿਹ ਸਿੰਘ ਜੀ ਦੀ ਇੰਨੀ ਕਿਰਪਾ ਹੈ ਕਿ ਅੱਜ ਤੱਕ ਉਹ ਉਹਨਾਂ ਦਾ ਨਾਂ ਹੀ ਚੱਲ ਰਿਹਾ, ਉਹਨਾਂ ਦਾ ਹੀ ਜੱਥੇ ਗਏ ਦੇ ਹੀ ਹੈਗੇ ਆ ਅਸੀਂ ਬਸ।
ਸੋ ਇਹ ਚਾਰ ਸਾਲਾ ਭੁਝੰਗੀ ਸਿੰਘ ਅੱਜ ਗੱਤਕੇ ਦੇ ਜੌਹਰ ਜਿਹੜੇ ਆ ਉਹ ਹਜੂਰ ਸਾਹਿਬ ਦੀ ਧਰਤੀ ਤੇ ਦਿਖਾਣ ਪਹੁੰਚਿਆ। ਇਸ ਤੋਂ ਪਹਿਲਾਂ ਯੂਰਪ ਦੀ ਧਰਤੀ ਤੇ ਜਾਂ ਸਿੰਗਾਪੁਰ ਦੀ ਧਰਤੀ ਤੇ, ਫਿਰ ਬੰਬੇ। ਇੱਕ ਚਾਰ ਸਾਲ ਦੀ ਉਮਰ ਦੇ ਵਿੱਚ ਐਡੇ ਤਗਮੇ ਹਾਸਲ ਕਰ ਲੈਣਾ ਇਹ ਕੋਈ ਆਮ ਗੱਲ ਨਹੀਂ ਹੁੰਦੀ। ਇਹ ਗੁਰੂ ਪਾਤਸ਼ਾਹ ਦੀ ਰਹਿਮਤ ਹੈ, ਉਹਨਾਂ ਦੀ ਕਿਰਪਾ ਸਦਕਾ ਅੱਜ ਇਸ ਧਰਤੀ ਤੇ ਜੇਕਰ ਇਹ ਪਹੁੰਚਿਆ ਫਤਿਹ ਸਿੰਘ ਤਾਂ ਇਹ ਉਹਨਾਂ ਦੀ ਬਦੌਲਤ ਪਹੁੰਚਿਆ। ਗੁਰੂ ਪਾਤਸ਼ਾਹ ਦੀ ਅੱਜ ਧਰਤੀ ਤੇ ਪਹੁੰਚਿਆ ਇਹ ਸਾਰਾ ਪਰਿਵਾਰ। ਤੇ ਹਰ ਸਾਲ ਇਹ ਤਮੰਨਾ ਹੁੰਦੀ ਹੈ ਹਰ ਕਿਸੇ ਦੀ ਕਿ ਜਦੋਂ ਵੀ ਬਾਬਾ ਨਿਧਾਨ ਸਿੰਘ ਜੀ ਦੀ ਬਰਸੀ ਹੋਵੇ ਤਾਂ ਇਸ ਜਗ੍ਹਾ ਤੇ ਹਾਜ਼ਰੀ ਜ਼ਰੂਰ ਭਰੀ ਜਾਵੇ। ਸੋ ਅੱਜ ਬਾਬਾ ਕੁਲਵੰਤ ਸਿੰਘ ਹੋਣੀ ਵੀ ਪਹੁੰਚੇ ਸੀਗੇ, ਉਹਨਾਂ ਦੇ ਦਰਸ਼ਨ ਵੀ ਕੀਤੇ। ਕਿੱਦਾਂ ਦਾ ਲੱਗਾ ਤੁਹਾਨੂੰ, ਮਹਿਸੂਸ ਕਿੱਦਾਂ ਦਾ ਹੋਇਆ?
ਬਹੁਤ ਸ਼ੁਕਰਾਨਾ ਹੈ ਬਾਬਾ ਕੁਲਵੰਤ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ, ਬਾਬਾ ਨਰਿੰਦਰ ਸਿੰਘ ਜੀ ਦਾ। ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਨਿਧਾਨ ਸਿੰਘ ਜੀ ਨੂੰ, ਬਾਬਾ ਹਰਨਾਮ ਸਿੰਘ ਜੀ ਨੂੰ ਅਸੀਸ ਦਿੱਤੀ ਸੀਗੀ ਕਿ ਹੱਥ ਤੇਰਾ ਤੇ ਖੀਸਾ ਮੇਰਾ, ਤੇ ਉਹਨਾਂ ਨੂੰ ਅੱਜ ਤੱਕ ਅਟੁੱਟ ਲੰਗਰ ਚੱਲ ਰਹੇ ਨੇ।
ਕੀ ਸਾਹਮਣੇ ਬਿਲਕੁਲ।
ਕਿੰਨੀ ਸੰਗਤ ਆਉਂਦੀ ਹੈ, ਹਰ ਪ੍ਰਕਾਰ ਦੀਆਂ ਚੀਜ਼ਾਂ, ਮਤਲਬ ਵੈਰਾਈਟੀ ਵੈਰਾਈਟੀ ਹੁੰਦੀ ਹੈ। ਤੇ ਇਹ ਸਿਰਫ ਖਾਲਸੇ ਕੋਲ ਹੀ ਹੈਗੀ ਹੈ ਇਹ ਦਾਤ। ਕਿਤੇ ਵੀ ਕਰੋਨਾ ਹੋ ਜਾਏ, ਕਿਤੇ ਕੋਈ ਪ੍ਰੋਬਲਮ ਹੋ ਜਾਏ, ਸਿਰਫ ਖਾਲਸਾ ਹੀ ਲੰਗਰ ਲਾ ਸਕਦਾ। ਤੇ ਇੱਥੇ ਤੇ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਹੈਗੀ ਹੈ। ਤੇ ਕਹਿ ਲਓ ਵਾਹਿਗੁਰੂ ਸਾਰਿਆਂ ਸਾਰਿਆਂ ਨੂੰ ਜੋੜੀ ਰੱਖਣ, ਨਾਮ ਜਪਾਣ, ਤੇ ਏਦਾਂ ਹੀ ਮਹਾਰਾਜ ਸਭ ਨੂੰ ਅਸੀਸਾਂ ਦਿੰਦੇ ਰਹਿਣ ਕਿ ਖੀਸਾ ਮੇਰਾ ਤੇ ਹੱਥ ਤੇਰਾ, ਸਾਡੇ ਸਿਰ ਤੇ ਵੀ ਹੱਥ ਰੱਖਣ।
ਸੋ ਇਹੀ ਜੋ ਸ਼ਬਦ ਸੀਗੇ ਗੁਰੂ ਪਾਤਸ਼ਾਹ ਦੇ ਜਾਂਦੇ ਵਕਤ ਦੇ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਇਹ ਸ਼ਬਦਾਂ ਤੇ ਆਪਾਂ ਚੱਲੀਏ, ਜੋ ਗੁਰੂ ਪਾਤਸ਼ਾਹ ਕਹਿ ਕੇ ਗਏ ਨੇ ਉਹਨਾਂ ਦੇ ਰਾਹਾਂ ਤੇ ਚੱਲੀਏ। ਇਹਨਾਂ ਨਾਲ ਮੈਂ ਚਾਹੁੰਦਾ ਇਜਾਜ਼ਤ, Nirpakh Post ਦੇ ਲਈ ਸਮਰਪਿਤ ਸਿੰਘ, ਧੰਨਵਾਦ।